ਆਹ ਦੇਖ ਲਓ ਗੈਰ ਮਰਦਾਂ ਦੀ ਘਟੀਆ ਕਰਤੂਤ, ਕਿਵੇਂ ਚੋਰੀ ਚੋਰੀ ਇੱਕ ਘਰ ਦੇ ਵਿੱਚ ਦਾਖਲ ਹੋ ਗਏ। ਇਹਨਾਂ ਨੂੰ ਤਾਂ ਇਹ ਸੀ ਕਿ ਸਾਨੂੰ ਕਿਹੜਾ ਦੇਖ ਰਿਹਾ, ਪਰ ਉੱਪਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਹਨਾਂ ਦੀ ਵੀਡੀਓ ਬਣ ਗਈ ਤੇ ਵੀਡੀਓ ਬਣਨ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਗਈ ਤੇ ਇਹਨਾਂ ਮੁੰਡਿਆਂ ਦੀ ਕਰਤੂਤ ਦਾ ਪਰਦਾ ਫਾਸ਼ ਹੋ ਗਿਆ। ਮਾਮਲਾ amritsar ਦੇ ਫੈਜ਼ਪੁਰਾ ਚੌਂਕੀ ਤੋਂ ਸਾਹਮਣੇ ਆਇਆ, ਜਿੱਥੇ ਰਤਨ ਸਿੰਘ ਚੌਂਕ ਦੇ ਵਿੱਚ ਰਹਿੰਦੇ ਪਰਿਵਾਰ ਨੂੰ ਰਿਸ਼ਤੇਦਾਰ ਦੀ ਕੁੜਮਾਈ ਦਾ ਪ੍ਰੋਗਰਾਮ ਦੇਖਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਮਗਰੋਂ ਚੋਰਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ 3 ਲੱਖ ਰੁਪਏ ਚੋਰੀ ਕੀਤੇ, ਜਿੱਥੇ ਸਾਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਫਿਲਹਾਲ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਆਓ ਸੁਣਦੇ ਹਾਂ।
ਜਸਬੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਰਤਨ ਸਿੰਘ ਚੌਂਕ, ਨਵੀਂ ਆਬਾਦੀ, ਇਹ ਫੈਜ਼ਪੁਰਾ।
ਕੀ ਗੱਲ ਹੋਈ ਹੈ ਤੁਹਾਡੇ ਘਰ?
ਭਾਜੀ, ਕੱਲ੍ਹ ਐਕਚੁਅਲੀ ਨਾ ਤਾਏ ਦੇ ਬੇਟੇ ਦੀ ਅੰਗੇਜਮੈਂਟ ਸੀ, ਉੱਥੇ ਅਸੀਂ ਬਿਆਸ ਗਏ ਹਾਂ।
ਹੂੰ।
ਸਵੇਰੇ 11, 10:30, 11 ਵਜੇ ਚੱਲ ਗਏ ਹਾਂ ਅਤੇ ਅਸੀਂ ਉੱਧਰੋਂ ਆਏ ਹਾਂ 11 ਕੁ ਵਜੇ।
ਠੀਕ ਹੈ। ਰਾਤ ਨੂੰ?
ਹਾਂਜੀ, ਰਾਤ ਨੂੰ ਸਾਰੇ ਚਲ ਗਏ ਆ ਅਤੇ ਲੋਕ ਲਾਕ ਲਾ ਕੇ ਗਏ ਅਸੀਂ ਬਾਹਰ ਆਪਣੇ। ਅਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆਹ ਲੰਬਾਰੀਆਂ ਲੰਬੂਰੀਆਂ ਖੁੱਲ੍ਹੀਆਂ, ਇੱਧਰ ਵੇਖੀਆਂ ਅਤੇ ਅੱਗੇ ਵੇਖਿਆ ਅਤੇ ਅੱਗੇ ਵੀ ਲੰਬਾਰੀਆਂ ਖੁੱਲ੍ਹੀਆਂ।
ਹੂੰ।
ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੂਸ਼ ਚੈੱਕ ਕੀਤਾ ਅਤੇ ਆਹ ਵੀ ਜਿਹੜਾ ਲੋਕ ਸੀ, ਇਹ ਅਸੀਂ ਲੋਕ ਲੂਕ ਲਾ ਕੇ ਗਏ ਹਾਂ, ਲੋਕ ਅਸੀਂ ਲਾ ਕੇ ਗਏ ਹਾਂ ਅਤੇ ਲੋਕ ਵੀ ਖੁੱਲ੍ਹੇ ਤੋੜੇ ਸੀ ਅਤੇ ਵਿੱਚ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਅਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ।
ਹੂੰ। ਇੱਧਰ ਦੇਖੋ, ਨਹੀਂ, ਇੱਧਰ ਦੇਖੋ। ਹੂੰ। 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 ਠੀਕ ਹੈ। ਉਹ ਤੇ
ਤਾਂ ਸਾਡੇ ਕੈਮਰੇ ਲੱਗੇ ਸੀ ਸੀਸੀਟੀ ਅਤੇ ਉਹਨਾਂ 'ਚ ਅਸੀਂ ਕਢਵਾਈ ਆ ਅਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ ਅਤੇ ਇੱਥੇ ਪੇਚਕਸ ਪਿਆ ਸੀ ਉਹਨਾਂ ਦਾ।
ਹੂੰ। ਕੀ ਸੀਸੀਟੀਵੀ 'ਚ ਕੀ ਆਇਆ?
ਸੀਸੀਟੀਵੀ ਇਹ ਆਇਆ ਕਿ ਬੰਦਾ ਕੰਧ ਟੱਪਣ ਡਿਆ ਅਤੇ ਜਦੋਂ ਉਹ ਕੰਧ ਟੱਪਿਆ ਉਹ ਵੀ ਆਇਆ ਅਤੇ ਕਿੰਨਾ ਚਿਰ ਪਹਿਲਾਂ ਰੈਕਿੰਗ ਵੀ ਕੀਤੀ ਉਹਨੇ ਕਿ ਲੰਘਦਾ ਲੁੰਘਦਾ ਰਿਹਾ, ਇੱਥੇ ਵੇਂਹਦਾ ਰਿਹਾ, ਉਹ ਵੀ ਆਇਆ ਅਤੇ ਜਦੋਂ ਕੰਧ ਟੱਪੀ, ਜਦੋਂ ਉਹ ਗਿਆ ਆ, ਉਹ ਵੀ ਆਇਆ।
ਹੂੰ। ਹੂੰ। ਕੋਈ ਬੰਦਾ ਪਛਾਣ ਚ ਆਇਆ?
ਬੰਦਾ ਲਾਗੇ ਮਹੱਲੇ ਵਾਲੇ ਦਾ ਵਿਖਾਇਆ ਉਹਨਾਂ ਨੂੰ ਅਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ।
ਹੂੰ।
ਹਾਂਜੀ।
ਪੁਲਿਸ ਆਈ ਮੌਕੇ ਤੇ, ਦਰਖਾਸਤ ਕਰਾਈ ਤੁਸੀਂ?
ਪੁਲਿਸ ਭਾਜੀ ਕੱਲ੍ਹ ਅਸੀਂ ਜਦੋਂ ਰਾਤੀ 12 ਵਜੇ ਗਏ ਆ, ਉਦੋਂ ਪੁਲਿਸ ਵਾਲਿਆਂ ਨੇ ਚੌਂਕੀ ਗਏ ਅਸੀਂ, ਇਹ ਇੱਥੇ ਫੈਜ਼ਪੁਰਾ ਚੌਂਕੀ ਪੈਂਦੀ ਆ ਅਤੇ ਉੱਥੇ ਅਸੀਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲ੍ਹਿਆ ਨਹੀਂ ਉਹਨਾਂ ਨੇ।
ਹੂੰ। ਕਿਹੜੀ ਚੌਂਕੀ ਪੈਂਦੀ ਹੈ? ਸ਼ਾਇਦ। ਹੂੰ।
ਕਿੰਨਾ ਚਿਰ?
ਕਿੰਨੇ ਵਜੇ?
12 ਵਜੇ।
ਅੱਛਾ।
ਕਿੰਨਾ ਚਿਰ?
ਕਿੰਨਾ ਟਾਈਮ ਚੌਂਕੀ 'ਤੇ ਖੜੇ ਰਹੇ ਤੁਸੀਂ ਫਿਰ?
ਕਾਫੀ 10-15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ
ਹੂੰ।
ਫੇਰ।
ਅਤੇ ਉੱਥੇ ਦਰਵਾਜ਼ਾ ਦਰਵੂਜਾ ਖੜਕਾਇਆ, ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ, ਫੋਨ ਵੀ ਕੀਤਾ, ਫੋਨ ਵੀ ਨਹੀਂ ਲੱਗਾ ਅਤੇ ਕਾਫੀ ਦੇਰ ਦਰਵਾਜ਼ਾ ਵੀ ਖੜਕਾਇਆ, ਨਹੀਂ ਉਹਨਾਂ ਨੇ ਆਏ ਨਹੀਂ ਬਾਹਰ।
ਹੂੰ। ਹੂੰ।
ਅਤੇ ਫਿਰ ਅਸੀਂ 112 ਨੰਬਰ 'ਤੇ ਸਾਨੂੰ ਫਿਰ ਦੱਸਿਆ ਕਿ 112 'ਤੇ ਕਾਲ ਕਰੋ, ਉੱਥੇ ਵੀ ਕਾਲ ਨਹੀਂ ਹੋਈ, ਕਾਲ ਕੱਟ ਹੋਈ ਜਾਣ ਡਈ ਸੀ। ਅਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਅਤੇ SHO ਸਾਹਿਬ ਨੇ ਸਾਡੀ ਫਿਰ ਕੀਤੀ ਉੱਥੇ।
ਕਿਸ ਤਰ੍ਹਾਂ ਦੇਖਦੇ ਹੋ, ਦਿਨ ਦਿਹਾੜੇ ਚੋਰੀ ਕਰ ਜਾਣਾ ਘਰੇ, ਘਰਾਂ ਚੋਂ ਘਰ ਆ, ਬਾਜ਼ਾਰ ਇੰਨਾ ਵਗਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਕੀ ਲੱਗਦਾ ਨਹੀਂ ਪ੍ਰਸ਼ਾਸਨ ਨੂੰ?
ਭਾਜੀ ਕਰਨਾ ਤੇ ਚਾਹੀਦਾ। ਵੇਖੋ, 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ, ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ। ਕੋਈ ਪਿੰਡ ਦਾ ਹੋਵੇ ਤੇ ਚਲੋ ਫਿਰ ਵੀ ਮੰਨਦੇ ਆ ਅਸੀਂ, ਇਹ ਸ਼ਹਿਰ 'ਚ ਹੈਗਾ। ਜੇ ਪੁਲਿਸ ਨਹੀਂ ਸਾਡਾ ਸਾਥ ਦਊਗੀ ਤੇ ਸਾਥ ਕਿਹਨੇ ਦੇਣਾ? ਵੇਖੋ, ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ। ਕੋਈ ਰਾਤ ਹੋਵੇ ਤੇ ਚਲੋ ਹੁੰਦਾ, ਲਾਗੇ ਵੀ ਨਾਲੇ ਆਂਢੀ ਗੁਆਂਢੀ ਬਿਲਕੁਲ ਲਾਗੇ ਸਾਡੇ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਇਹ ਬੰਦੇ ਨੇ ਰੈਕੀ?
ਬੰਦਾ ਫੜਾ
ਭਾਜੀ ਸ਼ੱਕ ਤੇ ਸਾਨੂੰ ਵੇਖੋ ਸਾਡੇ ਅਸੀਂ ਕੈਮਰੇ 'ਚ ਹੁਣ ਸਾਫ਼ ਵੀਡੀਓ ਆਂਡੀ ਉਹਦੀ, ਸ਼ੱਕ ਤੇ ਅਸੀਂ ਹੋਰ ਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ।
ਠੀਕ ਹੈ।
ਹਾਂਜੀ।
ਉਧਰ ਪੁਲਿਸ ਚੌਂਕੀ ਫੈਜ਼ਪੁਰਾ ਦੇ ਇੰਚਾਰਜ ਅਮਰਤ ਸਿੰਘ ਨੇ ਦੱਸਿਆ ਕਿ ਫਿਲਹਾਲ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਜਲਦ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਫੈਜ਼ਪੁਰੇ ਮੇਜਰ ਸਿੰਘ ਪਰਿਵਾਰ ਸਮੇਤ ਰਹਿ ਰਿਹਾ ਸੀ ਆਪਣੇ, ਤੇ ਉਹ ਕੱਲ੍ਹ ਕੇ ਆਪਣੇ ਕੇ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਉਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ, 3,20,000 ਰੁਪਏ, ਤੇ 3,40,000 ਤੇ ਕੁਛ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ, ਚੋਰੀ ਕਰਕੇ ਲੈ ਗਿਆ।
ਹੂੰ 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 ਚੱਲ ਗਿਆ। ਹੂੰ
ਜਦੋਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਹਾਂ, ਸੀਸੀਟੀਵੀ ਫੁਟੇਜ ਦੇ ਆਧਾਰ 'ਤੇ ਬੰਦਾ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਕੋਈ?
ਪਰਿਵਾਰ ਇਹ ਕੱਲ੍ਹ ਸਵੇਰੇ 11 ਵਜੇ ਗਏ, ਰਾਤ 10:30 ਵਜੇ ਵਾਪਸ ਆਏ ਸੀਗੇ ਜੀ।
ਹੂੰ
ਉਹ ਨਹੀਂ, ਜਲਦ ਤੋਂ ਜਲਦ ਫੜ ਲੈਣਾ ਜੀ, ਇਹਨਾਂ ਨੂੰ ਗ੍ਰਿਫਤਾਰ ਕਰ ਲਈ ਜਾਊਗੀ।
ਸਰ, ਪਰਿਵਾਰ ਦਾ ਕਹਿਣਾ ਵੀ ਰਾਤ ਚੌਂਕੀ ਦਾ ਦਰਵਾਜ਼ਾ ਖੋਲ੍ਹਦੇ ਰਹੇ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਰਾਤ ਹੀ ਮੁਲਾਜ਼ਮਾਂ ਨੇ।
ਵੇਖੋ ਜੀ, ਇਕੱਲਾ ਮੁਲਾਜ਼ਮ ਸੀਗਾ ਰਾਤ। ਉਹਨਾਂ ਨੇ ਹੀ ਮੁੜ ਕੇ ਸਾਨੂੰ ਥਾਣੇ ਦੱਸਿਆ। ਥਾਣੇ ਉਹ ਰਾਜਵੀਰ ਸਿੰਘ ਐਸਆਈ ਗਏ ਸੀਗੇ, ਉਹਨਾਂ ਨੇ ਉਹ ਵੀ ਮੌਕੇ 'ਤੇ ਗਏ ਸੀ। ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹਿਆ ਜੀ ਉਹ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅਸੀਂ ਸੀਸੀਟੀਵੀ ਫੁਟੇਜ ਵੇਖਣ ਡਏ ਹਾਂ, ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਬੰਦਾ ਜਿਹੜੇ ਗ੍ਰਿਫਤਾਰ ਕਰ ਲਾਂਗੇ, ਚੋਰੀ ਜਿਹੜੀ ਟਰੇਸ ਹੋ ਜੂਗੀ।
ਠੀਕ।
ਖੈਰ ਦੇਖਿਆ ਜਾਵੇ ਤਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਰਹੇ ਨੇ ਕਿ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।